ਬਹੁਤ ਚੰਗੇ ਕੱਦ ਕਾਠ ਵਾਲੀ ਆ ਗਈ, ਦੋ ਦੰਦ ਜਰਸੀ ਮਿੱਤਰੋ। ਜਰਸੀ ਦਾ ਨਾ ਹਫਤਾ ਪਿਆ ਸੂਣ ਦਾ, ਬਾਕੀ ਆ ਹਫਤਾ। ਲੈ ਵੀ ਬੱਚੇ ਤੇ ਜਾਂਦੀ ਆ। ਲੈ ਵੀ ਆਹ ਤਾਜੀ ਸੂਈ, ਮਗਰ ਬੱਛੀ ਜਰਸੀ ਤੇ ਥਣ ਲੇਵੇ ਦੀ। ਹੁਣ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦਾ?
ਨਹੀਂ, ਗੁੱਸਾ ਕਾਹਦਾ ਜੀ?
ਵੀ ਤੂੰ ਆਪਦੇ ਰੁਜ਼ਗਾਰ ਤੇ ਖੜਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਸਹੁੰ ਵਾਲੀ ਗੱਲ ਹੀ ਹੈ।
ਮੈਂ ਕਿਹਾ ਜੀ 7000 ਦਾ ਸਕਰੀਨਸ਼ਾਟ ਤੁਹਾਨੂੰ ਹੁਣ ਵਿਖਾ ਦਿੰਨਾ।
ਹਾਂ।
ਲੱਖ ਰੁਪਈਆ ਦੇ ਕੇ ਬੰਦਿਆਂ ਨੇ ਅੱਜ ਲੈ ਜਾਣੀ ਆ, ਤੜਕੇ ਲੈ ਕੇ ਜਾਣੀ ਆ।
ਹਾਂ।
ਆਖੋ ਤੁਹਾਨੂੰ ਨੰਬਰ ਦੇ ਦੇਣਾ ਉਹਨਾਂ ਦਾ।
ਠੀਕ ਹੈ।
ਹਾਂਜੀ।
ਬਸ ਫਿਰ ਹੱਥ ਧਰਤਾ।
ਹੱਥ ਧਰਤਾ ਜੀ, ਰੁਜ਼ਗਾਰ ਦੀ ਕਸਮ, ਇੱਕ ਸੱਤ ਦੀ ਵੇਚੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੀ ਕੋਲੇ ਪਹੁੰਚੇ ਹੋਏ ਆਂਗੇ। ਮਿੱਤਰੋ, ਬਾਈ ਬੱਬੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਜਰਸੀ ਨਸਲ ਦੀਆਂ ਵਹਿੜਾਂ ਦਿਖਾ ਦਾਂਗੇ। ਬਹੁਤ ਸੋਹਣੀਆਂ ਸੁਨੱਖੀਆਂ ਵਹਿੜਾਂ ਨੇ। ਜਿਵੇਂ ਪਹਿਲੇ ਨੰਬਰ ਵਾਲੀ ਦੀ ਮੈਂ ਗੱਲ ਕਰਾਂ ਨਾ, ਇਹ ਤਾਂ ਹੈਗੀ ਆ ਸੂਈ ਸਵਾਈ ਤੇ ਮਗਰ ਵੀ ਜਿਹੜੀ ਹੈਗੀ ਨਾ ਬਹੁਤ ਸੋਹਣੀ ਬੱਛੀ ਆ। ਆਹ ਦੇਖ ਲਓ, ਕਰਮ ਵਾਲੀ ਬੱਛੀ ਵੀ ਸੋਹਣੀ ਆ ਗਈ। ਤੇ ਇੱਕ ਆ ਗਈ ਦੂਜੇ ਨੰਬਰ ਦੇ ਉੱਤੇ ਵਹਿੜ, ਆ ਵੀ ਚੰਗੇ ਕੱਦ ਕਾਠ ਵਾਲੀ ਹੈ। ਤੀਜੇ ਨੰਬਰ ਵਾਲੀ ਜਿਹੜੀ ਜਰਸੀ ਹੈ ਨਾ, ਇਹਦਾ ਤਾਂ ਟਿਕਾਣਾ ਹੀ ਕੋਈ ਨਹੀਂ ਮਿੱਤਰੋ, ਬੜੀ ਸੋਹਣੀ ਸੁਨੱਖੀ ਆ। ਤੇ ਲੇਵੇ ਤੇ ਵੀ ਜਿਹੜੀਆਂ ਨਾ ਨਾੜਾਂ ਚੈੱਕ ਕਰ ਲਓ ਤੁਸੀਂ, ਆਹ ਦੇਖੋ ਬਹੁਤ ਚੰਗੀ। ਚੌਥਾ ਨੰਬਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਆਜੋ ਆਪਾਂ ਕਰਵਾਈਏ ਬਾਈ ਨਾਲ ਗੱਲਬਾਤ ਤੇ ਲਈਏ ਇਹਨਾਂ ਵਹਿੜਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਬੱਬੀ ਕਿਵੇਂ ਆ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਅੱਛਾ ਬਾਈ ਬੱਬੀ, ਜੇ ਆਪਣੇ ਪਿੰਡ ਦੀ ਗੱਲ ਕਰ ਲਾਂ ਮੈਂ।
ਹਾਂਜੀ।
ਪਿੰਡ ਕਿਹੜਾ ਆ ਗਿਆ?
ਪਿੰਡ ਝੋਰੜ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ।
ਹਾਂਜੀ।
ਅੱਛਾ ਬੱਬੀ, ਜਿਵੇਂ ਮਲੋਟ ਤੋਂ ਤਾਂ ਆਪਣਾ ਪਿੰਡ ਮੈਨੂੰ ਐ ਲੱਗਦਾ 12 ਕਿਲੋਮੀਟਰ।
12 ਕਿਲੋਮੀਟਰ ਜੀ। ਹਾਂਜੀ, ਹਾਂਜੀ।
ਅੱਛਾ ਬੱਬੀ, ਅੱਜ ਆਪਣੇ ਕੋਲ ਆਈਆਂ ਵਹਿੜਾਂ ਜਿਹੜੀਆਂ ਹੈਗੀਆਂ ਜਰਸੀ ਨਸਲ ਦੀਆਂ।
ਹਾਂਜੀ।
ਤੇ ਜਿਵੇਂ ਪਹਿਲੇ ਨੰਬਰ ਦੇ ਉੱਤੇ ਆਪਣੀ ਆਹ ਵਹਿੜ ਆ ਗਈ ਹੈਨਾ?
ਹਾਂਜੀ।
ਇਹਦਾ ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ ਜੀ।
ਦੂਜਾ ਸੂਆ। ਤੇ ਮਤਲਬ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਆ ਚੌਥਾ ਦਿਨ ਆ ਜੀ।
ਚੌਥਾ ਦਿਨ ਸੂਈ ਨੂੰ ਆ, ਮਗਰ ਬੱਛੀ ਹੈ।
ਹਾਂ, ਮਗਰ ਬੱਛੀ।
ਕਿੰਨਾ ਬੌਲਾ ਹੁਣ ਤਿਆਰ ਹੈ ਇਹਦੇ ਥੱਲੇ?
ਹੁਣ 15 ਤੋਂ ਪਲੱਸ ਆ ਜੀ ਇਸ ਟਾਈਮ।
ਹੁਣ 15 ਕਿਲੋ ਚਵਾ ਦੇਗਾ?
ਚਵਾ ਦਾਂਗੇ ਜੀ।
ਕਿੰਨਾ ਦੁੱਧ ਪਾਊਗੀ ਫਿਰ ਬਾਈ ਇਹ?
20 ਕਿਲੋ ਤੋਂ ਉੱਤੇ ਦੇਣਾ ਜੀ।
20 20 ਲੀਟਰ ਦੁੱਧ ਮੰਨ ਕੇ ਲੈ ਲਏ ਅਗਲਾ।
ਕਿਲੋ ਮੰਨ ਕੇ ਲਵੇ ਕੋਈ ਬਸ। ਹਾਂਜੀ।
ਖੋਲਿਓ ਬਾਈ ਫਿਰ ਕੇਰਾਂ ਆਪਾਂ ਤੋਰ ਕੇ ਦਿਖਾ ਦਈਏ। ਲਓ ਵੀ ਇਹ ਜਿਹੜੀ ਹੈਗੀ ਨਾ ਥਣ ਤੋਂ ਜਿਹੜੀ ਹੈਗੀ ਨਾਲੇ ਆਹ ਦੇਖੋ, ਕਰਮ ਵਾਲੀ ਨੂੰ ਜਿਹੜਾ ਥਣ ਲੱਗਿਆ, ਬੜਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਤੇ ਜਮਾਂ ਫਿਕਸ ਅਡਰ ਵਾਲੀ ਆ ਗਈ। ਇਹ ਬਈ ਸ਼ੇਰੀ ਜੀ ਆ ਗਈ ਹੈਨਾ। ਇਹ ਦੇਖ ਚੱਲ, ਕਲਰ ਜਿਹੜਾ ਹੈਗਾ ਨਾ ਬਹੁਤ ਪਿਆਰਾ ਕਲਰ ਆ ਗਿਆ ਮਿੱਤਰੋ। ਤੇ ਹੁਣ ਤੁਸੀਂ ਕਰਮ ਵਾਲੀ ਦਾ ਲੇਵਾ ਚੈੱਕ ਕਰ ਲਓ, ਐਨ ਪੂਰੇ ਫਸਵੇਂ ਜੇ ਲੇਵੇ ਵਾਲੀ ਆ ਗਈ। ਇਹ ਸਮੀ ਪਲੀ ਵੀ ਚੰਗੀ ਆ।
ਪੁੜਾ ਪੜਾ ਬਹੁਤ ਚੌੜਾ ਜੀ।
ਲਿਆ ਬਈ ਲਿਆ ਕਰ, ਇੱਧਰਲੇ ਪਾਸੇ ਲਿਆ ਕਰ। ਲੈ ਚੱਲ, ਲੈ ਚੱਲ, ਲੈ ਚੱਲ। ਲੈ ਵੀ ਬੱਚੇ ਤੇ ਜਾਂਦੀ ਆ। ਲੈ ਵੀ ਆਹ ਤਾਜੀ ਸੂਈ, ਮਗਰ ਬੱਛੀ ਜਰਸੀ ਤੇ ਥਣ ਲੇਵੇ ਦੀ ਕੁਆਲਿਟੀ ਦੇਖ ਲਓ ਹੁਣ ਤੁਸੀਂ। ਬਾਈ ਰੇਟ ਕਿੰਨਾ ਕਰਤਾ ਬੱਬੀ?
ਹਾਂਜੀ।
ਰੇਟ ਕਿੰਨਾ ਕਰਤਾ?
ਅੱਜ ਨਾ ਜੀ ਰੇਟ ਆਪਾਂ ਇਕੱਲੇ ਛੋੜ ਵਾਲੇ ਹੀ ਰੱਖਣੇ ਆ।
ਅੱਛਾ।
ਬਾਹਲਾ ਨਹੀਂ ਮੰਗਣਾ।
ਠੀਕ ਹੈ।
ਇਹਦਾ 80,000 ਰੁਪਏ ਲੈਣਾ ਜੀ।
80,000?
ਹਾਂਜੀ।
ਠੀਕ ਆ। ਤੇ ਜਿਹੜੀ ਆਪਣੀ ਆਹ ਆ ਗਈ ਯਾਰ ਵਹਿੜ ਬਾਈ।
ਹਾਂਜੀ।
ਇਹ ਵਹਿੜ ਦਾ ਕੱਦ ਕਾਠ ਤਾਂ ਬਹੁਤ ਆ ਗਿਆ।
ਬਹੁਤ ਜੀ, ਦੋ ਦੰਦ ਆ ਮੂੰਹੋਂ ਜੀ।
ਦੋ ਦੰਦ?
ਹਾਂਜੀ।
ਠੀਕ ਆ। ਤੇ ਕਿੰਨੇ ਦਿਨ ਬਾਕੀ ਪਏ ਆ?
ਇਹ ਲੈ ਜੂ ਜੀ ਹਫਤਾ 10 ਦਿਨ।
ਕਿੰਨਾ ਦੁੱਧ ਪਾ ਦੂ ਵੀਰੇ?
ਦੁੱਧ ਇਹਨੂੰ ਵੀ ਜੀ ਬਹੁਤ ਰਿਕਾਰਡ ਵਾਲੀ ਵੱਛੀ ਹੈ, 20 ਕਿਲੋ ਦੇਣਾ ਚਾਹੀਦਾ।
20 ਕਿਲੋ?
ਹਾਂਜੀ।
ਠੀਕ ਆ। ਹਜੇ ਤਾਂ ਦਿਨ ਪਏ ਆ ਖੁੱਲੇ ਯਾਰ, 10 ਤਾਂ ਲੈ ਜੂ।
ਆਰਾਮ ਨਾਲ 10 ਦਿਨ ਲਊਗੀ ਜੀ।
ਮੈਂ ਖੜੀ ਦਾ ਲੇਵਾ ਦਿਖਾਵਾਂ ਨਾ ਮਿੱਤਰੋ ਤੁਹਾਨੂੰ ਵੀ ਇਹਦਾ ਨਾ ਕਰਮ ਵਾਲੀ ਦਾ ਲੇਵੇ ਤੋਂ ਆਹ ਦੇਖੋ, ਪੂਰੇ ਸਾਫ਼ ਲੇਵੇ ਵਾਲੀ ਆ ਗਈ। ਖਿੱਚੀ ਬਈ ਤੂੰ, ਆਹ ਦੇਖ, ਅੱਛਾ ਬੱਬੀ, ਫਿਰ ਖੋਲ ਕੇ ਨਾ ਤੇ ਆਪਾਂ ਰੇਟ ਕਿੰਨਾ ਕਰਾਂਗੇ ਇਹਦਾ?
ਰੇਟ ਇਹਦਾ ਜੀ ਬਸ ਲੈਣ ਦੇਣੇ ਦਾ ਵੀ 90,000 ਰੁਪਏ ਲੈ ਲਾਂਗੇ।
90,000?
ਹਾਂਜੀ।
ਲੈਣ ਦੇਣ ਆ ਗਿਆ।
ਹਾਂਜੀ ਹਾਂਜੀ।
ਠੀਕ ਆ। ਹਜੇ ਤਾਂ ਕਰਮ ਵਾਲੀ ਨੇ ਲੇਵਾ ਜਿਹੜਾ ਮਿੱਤਰੋ ਬਣਾਉਣਾ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ। ਹੁਣ ਤੁਸੀਂ ਫੇਸ ਦੀ ਕੁਆਲਿਟੀ ਚੈੱਕ ਕਰ ਲਓ ਮਿੱਤਰੋ। ਆਹ ਜਿਹੜੀ ਵਹਿੜ ਆ ਗਈ ਨਾ ਮਿੱਤਰੋ, ਇਹ ਵਹਿੜ ਨੇ ਨਾ ਦੂਜਾ ਸੂਆ ਸੂਣਾ ਵਹਿੜ ਨੇ, ਤੇ ਲੇਵੇ ਦੀ ਕੁਆਲਿਟੀ ਫੇਰ ਦਿਖਾ ਦੇਣਾ ਮੈਂ ਤੁਹਾਨੂੰ ਕਰਮ ਵਾਲੀ ਦਾ। ਲੇਵਾ ਦੇਖ ਲਓ ਮਿੱਤਰੋ, ਐਨ ਗੋਲ ਗੋਲ ਲੇਵਾ ਪਿਆ ਜਰਸੀ ਦਾ। ਤੇ ਦੇਖ ਝੱਟ ਕੱਦ ਕਾਠ ਕੰਨੀਓਂ ਬਹੁਤ ਚੰਗੇ ਕੱਦ ਕਾਠ ਵਾਲੀ ਆ ਗਈ, ਦੋ ਦੰਦ ਜਰਸੀ ਮਿੱਤਰੋ, ਤੇ ਦੁੱਧ 20 ਲੀਟਰ ਪਹਿਲੇ ਸੂਏ। ਬੱਬੀ, ਲੇਵਾ ਤਾਂ ਨਾ ਜਦੋਂ ਇਹਨੇ ਹੁਣ ਹੋਰ ਬਣਾ ਲਿਆ ਤੇ ਇਹ ਮੈਨੂੰ ਐਂ ਲੱਗਦਾ ਵੀ ਅੱਧਾ ਗਿੱਠ ਹੋਰ ਲੇਵਾ ਮਗਰ ਨੂੰ ਕੱਢਣਾ ਇਹਨੇ।
ਬਹੁਤ ਚੰਗੀ ਗਾਂ ਦੀ ਵੱਛੀ ਹੈ ਜੀ।
ਹਾਂ, ਦੇਖ ਝੱਟ ਕੱਦ ਕਾਠ, ਕਲਰ ਕੁਲਰ ਵੀ ਚੰਗਾ ਆ ਗਿਆ।
ਇਹ ਆਪਣੇ ਪਿੰਡ ਦੇ ਰਿਸ਼ਤੇਦਾਰ ਸੀ ਜੀ ਗੁਰੂ ਸਰ।
ਹਾਂ।
ਉਹਨਾਂ ਤੋਂ ਆਈ ਆ, ਬਹੁਤ ਚੰਗੀ ਗਾਂ ਦੀ ਹੈ।
ਠੀਕ ਹੈ। ਤੇ ਬਾਈ ਤੀਜੇ ਨੰਬਰ ਵਾਲੀ ਆਪਣੀ ਜਿਹੜੀ ਆ ਆ ਗਈ।
ਹਾਂਜੀ ਹਾਂਜੀ।
ਹਨਾ? ਲੈ ਵੀ ਇਹਦੀ ਜਾਣਕਾਰੀ ਵੀ ਲੈ ਕੇ ਦਿੰਨੇ ਆ। ਇਧਰੋਂ ਬਾਈ ਕਹਿੰਦਾ ਵੀ ਆਪਾਂ ਦੰਦ ਦਿਖਾ ਦਈਏ, ਦੋ ਦੰਦ, ਪਹਿਲਾ ਸੂਆ ਸੂਣ ਵਾਲੀ ਆ ਮਿੱਤਰੋ। ਇਹ ਆ ਦੇਖਿਓ ਹੁਣ, ਇਹ ਆ ਦੇਖ ਲਓ ਮਿੱਤਰੋ, ਇਹ ਜਮਾ ਪਿਓਰ ਦੋ ਦੰਦ ਆ ਗਈ ਬਾਈ, ਹਨਾ? ਹੁਣ ਇਹਦਾ ਜਿਹੜਾ ਹੈਗਾ ਵਹਿਮ ਨਿਕਲ ਗਿਆ, ਅਗਲਾ ਕਹਿੰਦਾ ਇਹੋ ਜੀ ਵਹਿੜ ਕਿਤੇ ਦੂਜਾ ਸੂਆ ਹੀ ਨਾ ਹੋਵੇ, ਵੱਡਾ ਕੱਦ ਕਾਠ ਆ, ਹਨਾ?
ਹਾਂਜੀ ਹਾਂਜੀ।
ਠੀਕ ਆ ਗੱਲ। ਅੱਛਾ ਬਾਈ, ਫਿਰ ਇਹ ਆ ਗਈ ਜਿਹੜੀ?
ਦੂਜਾ ਸੂਆ ਇਹ ਆ ਜੀ।
ਇਹ ਦੂਜਾ ਸੂਆ, ਚਾਰ ਦੰਦ?
ਚਾਰ ਦੰਦ ਆ ਜੀ।
ਠੀਕ ਆ।
ਹਾਂਜੀ।
ਚਾਰ ਦੰਦ ਆ ਗਈ ਵਹਿੜ, ਇਹ ਦੂਜਾ ਸੂਆ। ਕਿੰਨੇ ਦਿਨ ਪਏ ਆ ਬਈ ਸੂਣ ਦੇ ਹਜੇ?
ਇਹ ਹਫਤੇ ਵਾਂਗੂ ਲੈ ਜੂ ਜੀ, ਇਹਨੇ 18-17 ਕਿਲੋ ਦੁੱਧ ਪਹਿਲਣ ਦਾ ਪਾਇਆ ਪਿਆ।
ਠੀਕ ਹੈ।
ਤੇ 20 ਕਿਲੋ ਆਰਾਮ ਨਾਲ ਦੁੱਧ ਦੇਣਾ ਐਤਕੀ।
ਐਤਕੀ 20 ਲੀਟਰ ਪੱਟ ਤੇ ਪਿਆ।
ਰੋਮੀਓ ਬੁੱਲ ਦਾ ਤੇ ਸੀਮਨ ਲੱਗਿਆ ਹੋਇਆ।
ਰੋਮੀਓ ਬੁੱਲ ਦਾ ਸੀਮਨ ਸੈਕਸਡ ਕਿ ਨਾਨ ਸੈਕਸਡ?
ਦਾ। ਨਹੀਂ, ਨਾਨ ਸੈਕਸਡ।
ਠੀਕ ਹੈ। ਤੇ ਖੜੀ ਕਰਿਓ ਕਰਾਂ ਇਹਨੂੰ ਕਰਾਂ। ਇਹ ਆ ਦੇਖਿਓ, ਲੇਵਾ ਦੇਖ ਲਓ। ਹੁਣ ਮੈਂ ਬੈਠੀ ਦਾ ਲੇਵਾ ਦਿਖਾ ਦੇਣਾ, ਦੇਖਿਓ। ਦੇਖ ਝੱਟ ਕੰਨਾਂ ਕੁੰਨਾਂ ਦੀ, ਮੂੰਹ ਦੀ ਬੜੀ ਸੁਨੱਖੀ ਆ। ਦੁੱਧ 20 ਲੀਟਰ ਪਾਉਣਾ ਬਾਈ ਕਹਿੰਦਾ। ਹਜੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਹੀ ਹਫਤਾ ਲੈ ਜੂਗੀ।
ਲੈ ਵੀ ਆਹ ਜਰਸੀ ਦਾ ਨਾ ਹਫਤਾ ਪਿਆ ਸੂਣ ਦਾ, ਬਾਕੀ ਆ ਹਫਤਾ, ਤੇ ਥਣ ਲੇਵੇ ਤੋਂ ਪੂਰੀ ਚੰਗੀ ਆ ਗਈ।
ਆ ਵੇਖਾਇਓ।
ਇਹਦਾ ਮੂੰਹ ਦਿਖਾਈਏ ਬਾਈ। ਦੇਖ ਝੱਟ ਕਰਮ ਵਾਲੀ ਦਾ ਮੂੰਹ ਵੀ ਦੇਖ ਲਓ ਮਿੱਤਰੋ, ਹੈਂ ਬੋਦੀ ਬਾਦੀ ਵਾਲੀ ਵਹਿੜ ਆ। ਹੁਣ ਦੇਖੋ ਤੁਸੀਂ। ਲੈ ਵੀ ਮਿੱਤਰੋ, ਆਹ ਵਹਿੜ ਆ ਨਾ ਜਿਹੜੀ ਦੂਜਾ ਸੂਆ, ਚਾਰ ਦੰਦ ਸੂਣ ਵਾਲੀ ਆ। ਇਹ ਕਹਿਣ ਵਾਲੀ ਗੱਲ ਨਹੀਂ ਹੈਗੀ, ਦੰਦ ਜੇ ਕਹੋ ਇਹਦੇ ਵੀ ਚੈੱਕ ਕਰਵਾ ਦਾਂਗੇ ਆਪਾਂ, ਕਿ ਨਹੀਂ ਬੱਬੀ?
ਕਰਵਾ ਦਿੰਦੇ ਆ ਜੀ, ਕਰਵਾ ਦਿੰਦੇ।
ਲੈ ਫਿਰ ਇਹ ਆ ਦੇਖ ਲਓ। ਇਹ ਠੀਕ ਹੈ, ਵੈਰੀ ਗੁੱਡ। ਆਹ ਦੰਦ ਕੰਨੀ ਵਾਲਾ ਸਿੱਟ ਗਈ ਹੈ ਨਾ, ਕਿ ਨਹੀਂ ਸਿੱਟਿਆ?
ਚਾਰ ਦੰਦ ਆ ਜੀ, ਛਿੱਗ ਦੇ ਚੱਕੇ ਆ।
ਹਾਂ, ਠੀਕ ਹੈ। ਅੱਛਾ ਬਾਈ, ਫਿਰ ਇਹਦਾ ਰੇਟ ਕਿੰਨਾ ਆ ਗਿਆ?
ਇਹਦਾ ਜੀ ਆਪਾਂ 1,05,000 ਰੁਪਏ ਲੈ।
1,05,000।
ਹਾਂਜੀ, ਹਾਂਜੀ।
ਦੁੱਧ 20 ਤੋਂ
ਆਰਾਮ ਨਾਲ ਜੀ, 20 ਕਿਲੋ ਤੋਂ ਉੱਤੇ ਦੇਣਾ, ਘੱਟ ਨਹੀਂ ਦਿੰਦੀ।
ਠੀਕ ਹੈ। ਤੇ ਬਾਈ ਫਿਰ ਇੱਕ ਆਪਣੇ ਕੋਲ ਨਗੀਨਾ ਆ ਆ ਗਿਆ, ਇਹ ਨਗੀਨੇ ਬਾਰੇ ਦੱਸ।
ਇਹ ਸੇਲ ਹੋ ਚੁੱਕੀ ਹੈ ਜੀ।
ਅੱਛਾ।
ਹਾਂਜੀ।
ਇਹ ਵਿਕ ਗਈ?
ਹਾਂਜੀ।
ਤੇ ਇਹ ਆਪਣੇ ਤੋਂ ਪਹਿਲਾਂ ਆਉਣ ਤੋਂ ਹੁਣ
ਇਹਦਾ ਰਾਤ ਦਾ ਹੀ ਸੌਦਾ ਹੋ ਗਿਆ ਜੀ।
ਅੱਛਾ, ਰਾਤ ਦਾ ਸੌਦਾ।
ਦੋ ਵਹਿੜਾਂ ਰਾਤ ਕੋਈ ਲੈ ਗਿਆ ਸੀ ਜੀ, ਇੱਕ ਤੁਹਾਡੇ ਖੜਿਆ ਹੁਣ ਘੱਲੀ ਆ।
ਹਾਂ।
ਅੱਜ ਤੁਸੀਂ ਥੋੜੇ ਲੇਟ ਹੋ ਗਏ ਜੀ।
ਤੇ ਬਾਈ ਫਿਰ ਇਹ ਮੈਨੂੰ ਐਂ ਦੱਸੇਗਾ ਵੀ ਜੇ ਮੈਂ ਤੇਥੋਂ ਇੱਕ ਗੱਲ ਪੁੱਛਾਂ ਵੀ ਇਹ ਤੁਸੀਂ ਕਿੰਨੇ ਦੀ ਮਤਲਬ ਵਹਿੜ ਵੇਚੀ ਆ?
ਹਾਂਜੀ। ਇਹ ਆਪਾਂ ਜੀ 1,07,000 ਰੁਪਏ ਦੀ ਵੇਚੀ ਹੈ ਜੀ।
1,07,000 ਦੀ?
ਹਾਂਜੀ, ਹਾਂਜੀ।
ਯਾਰ ਹੁਣ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦਾ?
ਨਹੀਂ, ਗੁੱਸਾ ਕਾਹਦਾ ਜੀ?
ਵੀ ਤੂੰ ਆਪਦੇ ਰੁਜ਼ਗਾਰ ਤੇ ਖੜਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਸਹੁੰ ਵਾਲੀ ਗੱਲ ਹੀ ਹੈ।
ਮੈਂ ਕਿਹਾ ਜੀ 7000 ਦਾ ਸਕਰੀਨਸ਼ਾਟ ਤੁਹਾਨੂੰ ਹੁਣ ਵਿਖਾ ਦਿੰਨਾ।
ਹਾਂ।
ਲੱਖ ਰੁਪਈਆ ਦੇ ਕੇ ਬੰਦਿਆਂ ਨੇ ਅੱਜ ਲੈ ਜਾਣੀ ਆ, ਤੜਕੇ ਲੈ ਕੇ ਜਾਣੀ ਆ।
ਹਾਂ।
ਆਖੋ ਤੁਹਾਨੂੰ ਨੰਬਰ ਦੇ ਦੇਣਾ ਉਹਨਾਂ ਦਾ।
ਠੀਕ ਹੈ।
ਹਾਂਜੀ।
ਬਸ ਫਿਰ ਹੱਥ ਧਰਤਾ।
ਹੱਥ ਧਰਤਾ ਜੀ, ਰੁਜ਼ਗਾਰ ਦੀ ਕਸਮ, ਇੱਕ ਸੱਤ ਦੀ ਵੇਚੀ।
Very good.
ਹਾਂਜੀ।
ਯਾਰ ਨਾ ਇੰਨੇ ਨਾਲ ਪਤਾ ਜਿਹਾ ਲੱਗ ਜਾਂਦਾ ਹੈਗਾ। ਐਦੂੰ ਵੱਡਾ ਤਾਂ ਮਿੱਤਰੋ ਹੁਣ ਕੋਈ ਬੰਦਾ ਪ੍ਰੂਫ ਦੇ ਨਹੀਂ ਸਕਦਾ। ਲੈ ਖੋਲ ਨਾ ਮਿੱਤਰਾ, ਇਹਨੂੰ ਵੀ ਆਪਾਂ ਗੇੜਾ ਤਾਂ ਮਾੜਾ ਜਿਹਾ ਕਢਾ ਦਈਏ ਫਿਰ। ਲੇਵਾ ਲੂਵਾ ਇਹਦਾ ਵੀ ਚੰਗਾ ਆ ਗਿਆ। ਇਹ ਬੰਦੇ ਲੈ ਗਏ ਬਾਈ ਫਿਰ, ਹਨਾ?
ਹਾਂਜੀ, ਹਾਂਜੀ।
ਠੀਕ ਆ ਗੱਲ। ਲੈ ਵੀ ਮਿੱਤਰੋ, ਬਾਈ ਨੇ ਨਾ ਵੀ ਸਿਫਤ ਆ ਆਪਣੀ। ਇਹ ਆ ਦੇਖਿਓ ਵਹਿੜ। ਲੈ ਜਾ ਬਾਈ, ਲੰਮੀ ਲੈ ਜਾ, ਦੇਖ ਝੱਟ। ਲੈ ਵੀ ਬਾਈ ਨੇ ਨਾ ਸਹੁੰ ਖਾ ਕੇ ਆਖਿਆ, ਕਹਿੰਦਾ 1,07,000 ਦੀ ਵੇਚਤੀ ਆਹ। ਠੀਕ ਆ ਬਾਈ, ਆ ਜਾ ਕਰਾਂ। ਨਹੀਂ।
ਦੁੱਧ ਦੇਣੇ ਵੀ 23-24 ਕਿਲੋ ਦੇ ਦੇਣਾ ਜੀ।
ਦੇ ਦੇਣਾ, ਹਨਾ?
ਹਾਂਜੀ, ਹਾਂਜੀ।
ਅੱਛਾ ਬਾਈ, ਨੰਬਰ ਕਿਹੜਾ ਚੱਲਦਾ ਆਪਣੇ ਕੋਲ?
ਨੰਬਰ 97791 82257 ਜੀ।
ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਜਿਹੜਾ ਤੁਸੀਂ ਇੱਕ ਸਾਡੇ ਕਹਿੰਦੇ ਹੁੰਦੇ ਆ ਨਾ ਵੀ ਨਹੀਂ ਤਾਂ ਗਲ ਪੈ ਜੇ ਬੰਦਾ।
ਨਹੀਂ ਜੀ, ਤੁਹਾਡਾ ਵੀ ਇੱਥੇ ਆਉਣ ਤੇ।
ਸਾਨੂੰ ਸਹੁੰ ਖਵਾਈ ਜਾਂਦਾ।
ਨਹੀਂ, ਉਹ ਤਾਂ ਠੀਕ ਹੈ ਜੀ।
ਹਨਾ? ਨਹੀਂ, ਚਲੋ ਐਂ ਹੋ ਜਾਂਦਾ, ਦੇਖੋ ਆਪਣਾ ਭਾਈਚਾਰਾ ਬਣਿਆ ਹੋਇਆ। ਇਹ ਵਹਿੜ ਮਿੱਤਰੋ ਵਿਕੀ ਹੋਈ ਹੈ। ਜਿਹੜੀਆਂ ਵਹਿੜਾਂ ਤਿੰਨ ਆ ਗਈਆਂ ਨਾ, ਕੋਕਾ ਪੀਸ ਹੀ ਨੇ, ਠੀਕ ਹੈ। ਇੱਥੇ ਆ ਜਾਓ, ਤਸੱਲੀ ਕਰ ਲਿਓ, ਤਸੱਲੀ ਕਰਕੇ
ਆਹ ਤਾਂ ਜੀ ਦੋਨੇ ਇੱਕੋ ਹੀ ਫਾਰਮ ਦੀਆਂ।
ਆਹਾ, ਮੈਂ ਤਾਂ ਹੀ ਪਹਿਲਾਂ ਆਖਿਆ ਵੀ ਸੀਗਾ ਵੀ ਇਹਨਾਂ ਦੀ ਡਿਟੇਲ ਤਾਂ ਕੋਈ ਰਲਦੀ ਮਿਲਦੀ ਰਹੂਗੀ।
ਇੱਕੋ ਜਿਹੀਆਂ ਹੀ, ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਇਹ ਕਿਹੜੀ ਆ, ਕਈ ਵਾਰੀ ਭੁਲੇਖਾ ਲੱਗ ਜਾਂਦਾ।
ਠੀਕ ਹੈ ਗੱਲ। ਨਹੀਂ, ਆਹ ਤਾਂ ਜਮਾ ਜੋੜਾ ਹੀ ਆ ਬਾਈ।
ਹਾਂਜੀ।
ਹਨਾ? ਤੇ ਇੱਕੋ ਜਿਹੇ ਦੁੱਧ ਬਾਦ ਵਾਲੀ ਆ, ਬਸ 19-21 ਦਾ ਹੀ ਫਰਕ ਆ ਮਿੱਤਰੋ ਦੋਨਾਂ ਵਹਿੜਾਂ ਦਾ, ਤੇ ਕੱਦ ਕਾਠ ਵੀ ਜਮਾ ਇੱਕੋ ਜਿਹਾ ਆ ਗਿਆ। ਇਹਨੇ ਸਮਾਂ ਦੀ ਪਰਲੀ ਵਹਿੜ ਲੁਕੋ ਲਈ।
ਹਾਂਜੀ, ਇਹਦਾ ਮੂੰਹ ਉਹਦੇ ਨਾਲੋਂ ਵੀ ਸੋਹਣਾ ਜੀ।
ਠੀਕ ਆ ਵੀ, ਧੰਨਵਾਦ ਸਾਰੇ ਭਰਾਵਾਂ ਦਾ।